ਕਿੱਥੇ ਖੁੱਬੇ ਪਏ ਹੋ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਹੋਰ ਭੈਣ ਜੀ, ਠੀਕ ਹੋ?
ਬਸ ਵਧੀਆ, ਬਹੁਤ ਵਧੀਆ।
ਮਸੇ ਤੁਹਾਨੂੰ ਤੇ ਟਾਈਮ ਲੱਗਾ ਜੇ।
ਆ ਕੀ ਦੱਸਾਂ ਤੈਨੂੰ, ਵਾਕਈ ਮਸਾਂ ਟਾਈਮ ਲਾ ਮਸਾਂ ਇਹਨੂੰ ਕੱਢ ਕੇ ਲਿਆਈ ਹੂੰ ਘਰੋਂ।
ਕੁੜੀ ਪਰਸੋਂ ਆਈ, ਤੁਸੀਂ ਤੇ ਆ ਕੇ ਵੀ ਨਹੀਂ ਪੁੱਛਿਆ ਹੈਗਾ ਵੀ ਚਲੀ ਗਈ ਹੈ, ਕੀ ਗੱਲਬਾਤ।
ਅੱਛਾ।
ਉਹ ਚਾਚੀ ਜੀ, ਮੰਮੀ ਨੇ ਤੇ ਮੈਨੂੰ ਬੜੀ ਦੇਰ ਦਾ ਕਿਹਾ ਸੀ। ਉਹ ਮੇਰਾ ਨਾ ਦੋਸਤ ਸੀ, ਉਹਦੀ ਮੰਮੀ ਬਿਮਾਰ ਹੋ ਗਏ ਸੀ, ਤਾਂ ਕਰਕੇ ਮੈਨੂੰ ਐਮਰਜੈਂਸੀ ਉਧਰ ਜਾਣਾ ਪਿਆ। ਮੰਮੀ ਤੇ ਮੈਨੂੰ ਉਦੋਂ ਦਾ ਕਹਿਣ ਤੇ ਮੈਨੂੰ ਛੱਡ ਕੇ ਆ, ਛੱਡ ਕੇ ਆ, ਮੈਨੂੰ ਹੀ ਨਹੀਂ ਟਾਈਮ ਲੱਗਾ।
ਤੂੰ ਜ਼ਿਆਦਾ ਹੀ ਨਹੀਂ ਅੱਜਕੱਲ ਬਿਜ਼ੀ ਹੋਣ ਲੱਗ ਪਿਆ?
ਚਾਚੀ ਤੁਹਾਨੂੰ ਪਤਾ ਨਾ ਫਿਰ ਦੋਸਤ ਸੀ, ਜਾਣਾ ਜ਼ਰੂਰੀ ਸੀ।
ਮੈਂ ਤੇ ਬੜੇ ਫੋਨ ਕੀਤੇ ਸੀ ਇਹਨੂੰ।
ਅੱਛਾ, ਦੋਸਤ ਜ਼ਰੂਰੀ ਸੀ ਨਾ, ਭੈਣ ਜ਼ਰੂਰੀ ਨਹੀਂ ਸੀਗੀ? ਤੂੰ ਬਾਅਦ ਚ ਵੀ ਨਹੀਂ ਆਇਆ ਮੈਨੂੰ ਪੁੱਛਣ ਵਾਸਤੇ ਵੀ ਚਾਚੀ ਜੀ, ਮੈਂ ਹੁਣ ਉਧਰੋਂ ਹੋ ਕੇ ਆ ਗਿਆ ਵਾਂ, ਵੀ ਦੀਦੀ ਨਾਲ ਕੀ ਗੱਲ ਹੋਈ, ਕਿੰਨੀ ਦੇਰ ਰੁਕੀ, ਕੀ ਗੱਲਬਾਤ।
ਤਾਂ ਹੀ ਤਾਂ ਅੱਜ ਹੁਣ ਮੈਂ ਆਇਆ ਵਾਂ, ਉਧਰ ਬੜਾ ਬਿਜ਼ੀ ਹੋ ਗਿਆ ਸੀ ਮੈਂ।
ਚਾਰ ਦਿਨਾਂ ਬਾਅਦ। ਠੀਕ ਆ, ਠੀਕ ਆ। ਬ- ਤੈਨੂੰ ਆ ਗਈਆਂ ਹੁਣ ਜ਼ਿਆਦਾ ਗੱਲਾਂ ਕਰਨੀਆਂ ਨਾ। ਹੋ ਨਹੀਂ, ਥੋੜੀ ਦੇਰ ਹੀ ਬਸ ਰੁਕੀ ਜੇ, ਜਾਣਾ ਸੀ ਅਮਨ ਨੇ ਕਿਤੇ ਕੰਮ ਤੇ।
ਹੋਰ ਫਿਰ ਰੁਕੀ ਨਹੀਂ, ਚਲੀ ਗਈ? ਤੇ ਰੁਕਦਾ ਤੇ ਫਿਰ ਤੇ ਅਸੀਂ ਆ ਹੀ ਜਾਣਾ ਸੀ ਸ਼ਾਮ ਤੱਕ, ਫਿਰ ਤੇ ਆ ਗਿਆ ਸੀ।
ਹਾਏ, ਅੱਛਾ, ਯਾਨੀ ਕਿ ਤੁਸੀਂ ਉਹਨੂੰ ਮਿਲਣ ਵਾਸਤੇ ਆਣਾ, ਵਿਚਾਰਾ ਦਿਹਾੜੀ ਰਵੇ।
ਤੂੰ ਹੁਣ ਆਂਦਾ ਤਾਂ ਨਾ ਇਹ ਚਾਹੀ ਨਾ, ਬਾਹਰ ਤੁਹਾਨੂੰ ਦੱਸ ਤੇ ਦਿੱਤਾ ਉਹਨੇ। ਤੇ ਆਉਂਦਾ ਫਿਰ ਮੈਂ ਆਂਦੇ ਨਾ।
ਹੂੰ, ਚਲੋ ਕੋਈ ਗੱਲ
ਕੀ ਕਰਕੇ ਗਏ ਦੀਦੀ ਗੱਲ?
ਕੁਛ ਨਹੀਂ, ਬਸ ਠੀਕ ਠਾਕ, ਮਿਲਣ ਵਾਸਤੇ ਆਈ ਸੀ, ਕਹਿੰਦੇ ਸੀ ਜਰਾ ਮਿਲ ਆਵਾਂ।
ਹੂੰ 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 ਹੂੰ।
ਤੇ ਕਹਿੰਦੇ ਸੀ ਚਲੋ, ਆਪਣਾ ਗਲਾ ਖਰਾਬ ਸੀ, ਕਹਿੰਦੇ ਸੀ ਚਲੋ ਤੁਹਾਨੂੰ ਡਾਕਟਰ ਕੋਲ ਲੈ ਚੱਲਾਂ। ਮੈਂ ਕੋਈ ਨਹੀਂ, ਮੈਂ ਲੈ ਆਈ ਹਾਂ ਦਵਾਈ। ਤੇ
ਤੇ ਅਮਨ ਭਾਈ ਨੇ ਨਹੀਂ ਕੀਤੀ ਕੋਈ ਗੱਲ ਕੋਈ?
ਕੀ ਗੱਲ ਕਰਨੀ ਸੀ?
ਨਹੀਂ ਉਵੇਂ।
ਨਹੀਂ ਨਹੀਂ, ਗੱਲਾਂ ਕਰਦਾ ਸੀ, ਕਰਦਾ ਕਿਉਂ ਨਹੀਂ ਸੀਗਾ? ਬਹੁਤ ਚੰਗਾ ਮੁੰਡਾ ਹੈ, ਭੈਣ ਜੀ, ਬਹੁਤ। ਮੈਂ ਪਹਿਲੇ ਨਾ ਮੈਨੂੰ ਇਹੀ ਡਾਊਟ ਹੁੰਦਾ ਸੀ ਕਿ ਹਾਏ, Shammi ਨੇ ਆਪਣੀ ਮਰਜ਼ੀ ਨਾਲ ਵਿਆਹ ਕੀਤਾ, ਪਤਾ ਨਹੀਂ ਮੁੰਡਾ ਕਿੱਦਾਂ ਦਾ ਹੋਏਗਾ, ਕਿੱਦਾਂ ਦਾ ਨਹੀਂ। ਪਰ ਸੱਚੀ ਪੁੱਛੋ ਨਾ, ਇੰਨਾ ਸਿਆਣਾ ਮੁੰਡਾ, ਬੜਾ ਹੀ ਚੰਗਾ ਮੁੰਡਾ। ਹੁਣ ਮੈਨੂੰ ਨਾ ਇੰਝ ਲੱਗਦਾ ਪਿਆ ਕਿ ਮੇਰੀ ਕੁੜੀ ਦੀ ਪਸੰਦ ਬਿਲਕੁਲ ਸਹੀ ਰਹੀ ਜੇ। ਵਧੀਆ। ਮੈਂ ਕਹਿੰਦੀ ਆ ਉਹ ਤੇ ਹਰ ਗੱਲ ਨੂੰ ਬੜੀ ਡੀਪਲੀ ਲੈਂਦਾ ਜੇ, ਬੜਾ ਗੌਰ ਨਾਲ ਗੱਲ ਸੁਣਦਾ ਜੇ ਮੇਰੀ। ਫਿਰ ਉਹਨੇ ਨਾਲ ਸੁਣ ਭਰਾਵਾ, ਉਹਨੇ ਤੇਰੀ ਟੈਨਸ਼ਨ ਵੀ ਘਟਾਤੀ ਆ। ਕਹਿੰਦਾ ਕੋਈ ਵੀ ਬੈਂਕ ਦਾ ਕੰਮ ਹੋਵੇ, ਕਿਤੇ ਵੀ ਆਣਾ ਜਾਣਾ ਹੈ, ਕਿੱਥੇ ਲੈਣ ਦੇਣ ਕਰਨਾ, ਕੁਛ ਵੀ, ਤੁਸੀਂ ਮੰਮੀ ਮੈਨੂੰ ਕਹਿਣਾ। ਸਾਹਿਲ ਤੇ ਇੰਨੀ ਜ਼ਿੰਮੇਵਾਰੀ ਨਹੀਂ ਸੁੱਟਣੀ, ਉਹਦੀ ਆਪਣੀ ਵੀ ਲਾਈਫ ਹੈ ਮੰਮਾ, ਉਹਨੇ ਕਿੱਥੇ ਆਣਾ ਜਾਣਾ ਹੁੰਦਾ, ਸੋ ਕੋਈ ਕੰਮਕਾਰ ਹੁੰਦਾ ਉਹਨੂੰ, ਤੁਸੀਂ ਉਹਨੂੰ ਫਸਾ ਕੇ ਰੱਖ ਲੈਂਦੇ ਹੋ ਸਾਰੀ ਦਿਹਾੜੀ।
ਉਹ ਨਹੀਂ ਨਹੀਂ ਚਾਚੀ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਨੂੰ ਸਗੋਂ ਆਹ ਕੰਮ ਕਰਨ 'ਚ ਨਾ ਮਜ਼ਾ ਬੜਾ ਹੁੰਦਾ ਜੇ, ਤੇ ਨਾਲੇ ਤੁਹਾਨੂੰ ਪਤਾ ਹੀ ਆ, ਹੈ ਤੇ ਉਹ ਜਵਾਈ ਭਾਈ ਨਾ।
ਪਰ ਨਾ ਜ- ਠੀਕ ਹੈ, ਹੈ ਜਵਾਈ ਹੈ ਸਾਡਾ, ਅਸੀਂ ਇਸ ਗੱਲ ਨੂੰ ਮੰਨਦੇ ਆ, ਪਰ ਪੁੱਤਰਾਂ ਤੋਂ ਵੱਧ ਕਰਦਾ ਪਿਆ।
ਪਰ ਚਾਚੀ ਜੀ, ਆਪਣੇ ਤਾਂ ਆਪਣੇ ਹੁੰਦੇ ਨਾ, ਕੱਲ ਨੂੰ ਫੇਰ ਦੀਦੀ ਨੂੰ ਸੁਣਾਉਣਗੇ ਕਿ ਹਾਂ ਮੇਰੇ ਤੇ ਇੰਨਾ ਬੋਝ ਪਾਤਾ ਵਾ। ਤੁਸੀਂ ਰਹਿਣ ਦੋ, ਕੋਈ ਨਹੀਂ, ਆ ਜਿਹੜੇ ਵੀ ਕੰਮ ਆਣ ਮੈਂ ਆਪੇ ਕਰ ਲੂੰਗਾ। ਕਿਉਂ ਮੰਮੀ, ਸਮਝਾਓ ਨਾ ਤੁਸੀਂ ਚਾਚੀ ਨੂੰ।
ਆਹੋ ਸਿਮਰਨ, ਤੇਰੇ ਕੋਲ ਸ਼ੁਰੂ ਤੋਂ ਤੇ ਆ ਬੈਠਾ ਆ, ਤੂੰ ਇਹਦੇ ਕੋਲ ਕੰਮ ਕਰਾਇਆ ਕਰ ਸਾਰੇ, ਤੂੰ ਟੈਨਸ਼ਨ ਕਿਉਂ ਲੈਣੀ ਹੈ?
ਇਹੀ ਸਾਰਾ ਕੰਮ ਕਰਦਾ, ਹੋਰ ਕਿਹਨੂੰ ਕਹਿੰਨੀ ਆ ਮੈਂ ਕਰਨ ਵਾਸਤੇ?
ਉਹ ਤੇਰੇ ਕੋਲ ਰਾਤ ਦਿਨ ਰਹਿੰਦਾ, ਜਦੋਂ ਮਰਜ਼ੀ ਸੱਦ।
ਨਾਲੇ ਚਾਚੀ, ਤੁਸੀਂ ਦੇਰ ਸਵੇਰ ਜਦੋਂ ਮਰਜ਼ੀ ਬੁਲਾਓ, ਹਾਜ਼ਰ ਆ ਮੈਂ, ਤੁਹਾਡਾ ਪੁੱਤ ਆ। ਨਾਲੇ ਐਵੇਂ ਤੁਸੀਂ ਅਗਲੇ ਬੰਦੇ ਨੂੰ ਟੈਨਸ਼ਨ ਦੇਣੀ ਆ। ਮੈਂ ਸਗੋਂ ਇਹ ਕਹਿਣਾ ਸੀ, ਤੁਸੀਂ ਸੋਚੋ ਕਿ ਦੀਦੀ ਨੇ ਉੱਥੇ ਰਹਿਣਾ ਵਾ, ਸੌ ਗੱਲ ਹੋ ਜਾਂਦੀ ਆ, ਐਵੇਂ ਕੱਲ ਨੂੰ ਕੋਈ ਦੀਦੀ ਨੂੰ ਤਾਨਾ ਦਊਗਾ। ਅਸੀਂ ਹੈਗੇ ਤੇ ਆ ਤੁਹਾਡੇ ਕੋਲ, ਬਗਾਨਾ ਬਗਾਨਾ ਹੀ ਰਹਿੰਦਾ ਵਾ।
ਨਹੀਂ ਸਾਹਿਲ, ਨਹੀਂ, ਉਹ ਬਗਾਨਾ ਨਹੀਂ ਹੈਗਾ, ਉਹ ਮੇਰਾ ਪੁੱਤਰ ਹੈ।
ਚਲੋ ਉਹ ਵੀ ਤੁਹਾਡਾ ਪੁੱਤਰ ਆ, ਮੈਂ ਵੀ ਤੁਹਾਡਾ ਪੁੱਤਰ ਆ ਨਾ।
ਤੂੰ ਵੀ ਪੁੱਤਰ ਹੈ।
ਉਹਨਾਂ ਨੇ ਆਪਣੇ ਕੰਮ ਵੇਖਣੇ ਆ ਕਿ ਸਾਡੇ ਵੇਖਣਗੇ? ਤੁਸੀਂ ਜਿਹੜਾ ਵੀ ਕੰਮ ਹੈ ਨਾ, ਮੈਨੂੰ ਕਿਹਾ ਕਰੋ।
ਕੋਈ ਨਹੀਂ, ਮੈਂ ਤੈਨੂੰ ਵੀ ਕਹਾ ਕਰਾਂਗੀ। ਕਿੱਥੇ ਬੜਾ ਜ਼ਰੂਰੀ ਹੈ, ਕੋਈ ਜ਼ਿਆਦਾ ਲੈਣ ਦੇਣ ਹੈ ਤੇ ਮੈਂ ਉਹਨੂੰ ਕਵਾਂਗੀ, ਕਿਉਂਕਿ ਉਹਨੇ ਕਿਹਾ, ਕਹਿੰਦਾ ਮੈਂ ਆਪਣੇ ਪੰਜਾਹ ਕੰਮ ਛੱਡ ਕੇ ਮੰਮਾ ਮੈਂ ਤੁਹਾਡੇ ਕੰਮ ਕਰੂੰਗਾ।
ਨਾ ਨਾ ਚਾਚੀ, ਇੱਥੇ ਤੁਸੀਂ ਗਲਤ ਜੇ। ਜਿਹੜੇ ਜ਼ਿਆਦਾ ਕੰਮ ਹੈ ਨਾ, ਜ਼ਿਆਦਾ ਸਿਰਦਰਦੀ ਵਾਲੇ, ਉਹ ਤੁਸੀਂ ਮੈਨੂੰ ਦਿਓ, ਉਹਨਾਂ ਨੂੰ ਨਿੱਕੇ ਮੋਟੇ ਕੰਮ ਦੇ ਦਿਆ ਕਰੋ। ਉਹਨਾਂ ਨੇ ਆਪਣਾ ਕੰਮ ਵੀ ਵੇਖਣਾ ਵਾ।
ਆਹੋ, ਬਾਰ-ਬਾਰ ਤੇਰੇ ਬੁਲਾਉਣਾ ਥੋੜੀ ਇੱਥੇ ਆਊਗਾ ਛੇਤੀ ਉਹ। ਤੇਰੇ ਕੋਲ ਤੇ ਰਹਿਣਾ ਇਹਨੇ ਹਰਦਮ।
ਨਹੀਂ, ਉਹ ਤੇ ਕੋਈ ਗੱਲ ਨਹੀਂ। Shammi ਕਹਿੰਦੀ ਸੀ ਬੈਂਕ ਦੇ ਕੰਮ ਮੈਂ ਮੰਮੀ ਹੁਣ ਖੁਦ ਵੇਖ ਲਾ ਕਰਾਂਗੀ।
ਓਹੋ, ਦੀਦੀ ਨੇ ਤਾਂ ਤੁਹਾਨੂੰ ਕਹਿਣਾ ਹੀ ਆ। ਉਹਨਾਂ ਨੂੰ ਇਹੀ ਆ ਕਿ ਕਿੱਥੇ ਉਹ ਕਹਿਣਗੇ, ਉਹਨਾਂ ਨੂੰ ਬੋਝ ਨਹੀਂ ਦੇਣਾ ਆਪਾਂ, ਪਰ ਸਾਨੂੰ ਤਾਂ ਸਾਰਾ ਕੁਝ ਪਤਾ ਨਾ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ, ਕੁਛ ਤੂੰ ਕਰ ਲਿਆ ਕਰੀ, ਕੁਛ ਉਹ ਕਰ ਲਿਆ ਕਰੇਗਾ, ਕੋਈ ਗੱਲ ਨਹੀਂ, ਰਲ ਮਿਲ ਕੇ ਹੋ ਜਾਏਗਾ। Shammi ਨੇ ਆਪੇ ਸਾਹਮਣੇ। ਮੈਂ ਚਾਹ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ, ਬੈਠੋ, ਨਾਲ ਚਾਹ ਪੀਵਾਂਗੇ ਤੇ ਨਾਲ ਗੱਲ ਕਰ ਲਾਂਗੇ। ਇਹ ਕਿਹੜੇ ਕੰਮਾਂ ਚੋਂ ਕੰਮ ਹੈ।
ਮੰਮੀ, ਹੁਣ ਕੀ ਕਰੀਏ? ਚਾਚੀ ਤਾਂ ਆਪਣੀ ਕਿਸੇ ਗੱਲ ਵਿੱਚ ਆਉਣ ਹੀ ਨਹੀਂ ਦਈ ਹੁਣ।
ਨਹੀਂ, ਹੁਣ ਬੋਲਣ ਦਾ ਕੀ ਫਾਇਦਾ? ਹੁਣ ਵੀ ਟੇਢੇ ਮੂੰਹ ਬਣਾਉਂਦਾ ਤੇਰਾ ਕੀ ਫਾਇਦਾ? ਜਦੋਂ ਮੈਂ ਤੈਨੂੰ ਆਨੀ ਆ ਵੀ ਜਾਇਆ ਕਰ ਉੱਥੇ, ਜ਼ਿਆਦਾ ਰਿਹਾ ਕਰ, ਤੈਨੂੰ ਫੋਨ ਕਰਦੀ ਆ, ਤੈਨੂੰ ਦੋਸਤ ਹੀ ਜ਼ਰੂਰੀ ਸੀ, ਉਦੋਂ ਤੂੰ ਘਰ ਨਹੀਂ ਵੜਿਆ ਹੈ। ਤੈਨੂੰ ਰਾਤ ਦਿਨ ਕਿਹਾ ਸੀ ਤੂੰ ਉੱਥੇ ਪਹਿਲੋਂ ਜਾਣਾ, ਆਪਣੇ ਘਰ ਬਾਅਦ ਚ ਰਹਿਣਾ, ਮਗਰ ਤੂੰ ਮੇਰੀ ਮੰਨੀ ਨਹੀਂ, ਤੂੰ ਦੋਸਤਾਂ ਵੱਲ ਚਲਾ ਗਿਆ।
ਮੰਮੀ, ਉਹੀ ਤਾਂ ਹੁਣ ਮੈਂ ਪਛਤਾਉਣ ਡਿਆ ਵਾਂ ਕਿ ਸਾਰੀ ਫਸਲ ਅਸੀਂ ਬੀਜਦੇ ਰਹੇ ਤੇ ਜਦੋਂ ਹੁਣ ਵਾਢੀ ਦਾ ਟਾਈਮ ਆਇਆ, ਉਦੋਂ ਕੋਈ ਹੋਰ ਆ ਗਿਆ ਵਿੱਚ।
ਇਹੋ ਹੀ ਤਾਂ ਗੱਲ ਆ, ਹੁਣ ਕਿਸ ਤਰ੍ਹਾਂ ਕਰਨਾ ਹੀ ਸੈੱਟ?
ਮੰਮੀ, ਕੁਝ ਨਾ ਕੁਝ ਕਰਨਾ ਹੀ ਪੈਣਾ ਵਾ, ਸੋਚੋ ਕੁਝ, ਨਹੀਂ ਤੇ ਤੁਹਾਨੂੰ ਪਤਾ ਵਾ ਸਾਰਾ ਕੁਝ ਆਪਣੇ ਹੱਥੋਂ ਨਿਕਲ ਜਾਣਾ ਵਾ। ਆਪਣੇ ਤੇ ਘਰ ਦਾ ਖਰਚਾ ਹੀ ਚਾਚੀ ਆਪਾਂ ਨੂੰ ਕੰਮ ਕਹਿੰਦੀ ਸੀ ਤੇ ਫਿਰ ਚੱਲਦਾ ਸੀ।
ਇਸੇ ਕਰਕੇ ਤੇ ਪੁੱਤ ਤੈਨੂੰ ਮੈਂ ਆਨੀ ਆ ਵੀ ਉਧਰ ਤੇਰਾ ਜਾਣਾ ਜ਼ਰੂਰੀ ਆ। ਤੂੰ ਉੱਥੇ ਇੱਕ ਬਾਰ-ਬਾਰ ਤੈਨੂੰ ਮੈਂ ਫੋਨ ਕਰਦੀ ਆ, ਤੂੰ ਮੇਰੀ ਇੱਕ ਨਹੀਂ ਸੁਣੀ।
ਪਰ ਮੰਮੀ, ਹੁਣ ਨਾ ਦਿਮਾਗ ਲਾਓ ਕੁਝ। ਮੈਂ ਹੁਣ ਕਿਸੇ ਵੀ ਯਾਰ ਦੋਸਤ ਨਾਲ ਨਹੀਂ ਜਾਣਾ। ਬਸ ਮੰਮੀ, ਆਹ ਵਾਲਾ ਮੌਕਾ ਜੇ ਆਪਾਂ ਹੱਥੋਂ ਗਵਾ ਲੈਣਾ ਤੇ ਆਪਣੇ ਘਰ ਦਾ ਰਹਿਣਾ ਕੀ ਆ?
ਤੂੰ ਹੁਣ ਕਿਤੇ ਨਹੀਂ ਜਾਣਾ, ਰਾਤ ਦਿਨ ਇੱਥੇ ਹੀ ਰਹਿਣਾ। ਮੈਂ ਉਧਰ ਕੱਲੀ ਰਹਿ ਲੂੰਗੀ, ਕੋਈ ਗੱਲ ਨਹੀਂ, ਤੂੰ ਇਹ ਇੱਥੇ ਹੀ ਰਹਿਣਾ ਈ।
ਠੀਕ ਆ ਮੰਮੀ।
ਠੀਕ ਹੈ ਨਾ?
ਠੀਕ ਆ ਮੰਮੀ।
ਜਿਹੜਾ ਕੰਮ ਕਰਨਾ ਫਟਾਫਟ ਭੱਜ ਭੱਜ ਕੇ ਕਰਨਾ, ਭੱਜ ਭੱਜ ਕੇ ਕਰਨਾ ਈ, ਕਿ ਉਹਦੀ ਆਉਣ ਦੀ ਨੌਬਤ ਹੀ ਨਾ ਪਵੇ ਇੱਥੇ।
ਠੀਕ ਆ ਮੰਮੀ। ਠੀਕ ਆ।
ਔਰ ਮੈਂ ਮਾਤਾ ਜੋ ਦੁਕਾਨ ਤੋਂ ਰੇੜਦਾ ਆਇਆ ਸੀ, ਮੈਂ ਤਾਂ ਹਫਲ ਹੀ ਗਿਆ ਵਾਂ ਰਾਹ ਦੇ ਵਿੱਚ, ਸਾਹੋ ਸਾਹੀ ਹੋ ਗਿਆ ਵਾਂ। ਮੈਨੂੰ ਤਾਂ ਸਮਝ ਲੱਗੀ ਮੈਂ ਕਰਾਂ ਕੀ ਹੁਣ। ਮੈਂ ਟੈਂਪੂ ਵਾਲੇ ਨੇ ਪੁੱਛਿਆ, ਮੈਂ ਭਰਾਵਾਂ ਨੂੰ ਲੱਦ ਕੇ ਲੈ ਜਾਈਏ, ਦੋ ਸੌ ਰੁਪਿਆ ਲੈ ਲਈ।
ਹੁਣ ਤੂੰ ਕੀ ਚਾਹਨਾ ਹੈ?
ਉਹ ਕਹਿੰਦਾ ਮੈਂ ਨਹੀਂ ਭਰਾ ਲੱਦਣਾ।
ਹਾਂ,
ਹਾਰ ਕੇ ਮੈਨੂੰ ਰੇੜ ਕੇ ਹੀ ਲਿਆਣਾ ਪਿਆ ਸਾਰੀ ਰਾਤ।
ਤੂੰ ਉਹਨੂੰ ਕਿੰਨੇ ਪੈਸੇ ਗਏ?
ਦੋ ਸੌ ਰੁਪਿਆ।
ਕਾਹਦੇ ਵਾਸਤੇ?
ਉਹ ਮੈਂ ਚੱਲ ਉੱਤੇ ਲੱਦ ਕੇ ਲੈ ਜਾਂਦਾ ਵਾਂ।
ਦਸ ਪੰਜਾਹ ਰੁਪਈਆਂ ਦਾ ਕੰਮ ਤਾਂ ਤੂੰ ਅਗਲੇ ਨੂੰ ਦੋ ਸੌ ਰੁਪਈਆ ਦੇਣ ਡਿਆ।
ਉਹ ਮਾਤਾ ਮੇਰਾ ਸਾਹ ਰਲ ਜਾਣਾ ਸੀ, ਦੋ ਸੌ ਰੁਪਏ ਨਾਲ ਮੇਰੀ ਜਾਨ ਬਚ ਜਾਂਦੀ। ਮੈਂ ਤਾਂ ਸਾਹੋ ਸਾਹੀ ਹੋ ਗਿਆ ਵਾਂ। ਮੈਨੂੰ ਤਾਂ ਸਮਝ ਨੀ ਲੱਗੀ ਮੈਂ ਕਰਾਂ ਕੀ।
ਇਹ ਮੋਟਰਸਾਈਕਲ ਬਥੇਰੀ ਵਾਰੀ ਠੀਕ ਕਰਵਾ ਲਿਆ, ਬੜੇ ਪੈਸੇ ਲਾ ਲਏ ਆ।
ਉਹ ਨਾ ਠੀਕ ਕਰਾਈਏ ਮੰਮੀ, ਮੈਂ ਤੈਨੂੰ ਦੱਸਾਂ, ਇਹਨੂੰ ਵੇਚ ਦਈਏ ਤੇ ਗੱਡੀ ਲਈਏ।
ਵੇ ਦਾ ਵੇ ਇਹਨੂੰ ਤਾਂ ਕਵਾੜੀਆਂ ਨੇ ਤੋਲ ਕੇ ਲੈਣਾ ਹੀ।
ਉਹ ਤੋਲ ਕੇ ਹੀ ਦੇ ਦੋ, ਮੰਗਾ ਮੰਗਾ ਤੋਲ ਕੇ ਦੇ ਦਈਏ।
ਤੇ ਫਿਰ ਆਪਣੇ ਸਹੁਰਿਆਂ ਨੂੰ ਕਹਿ ਖਾਂ ਕਿ ਨਵਾਂ ਮੋਟਰਸਾਈਕਲ ਦੇ ਦੇਣ।
ਉਹ ਸਹੁਰੇ ਵੀ ਨਹੀਂ ਕਿਸੇ ਪਾਸੇ ਮਰਦੇ। ਉਹਨਾਂ ਨੇ ਕਿਹਾ ਵੀ ਜਿਹੜੇ ਸਾਈਨ ਕਰਾਣੇ ਆ ਕਰਾਓ, ਇਹਨੂੰ ਜੋ ਦੇਣਾ ਦਿਓ, ਉਹ ਵੀ ਨਹੀਂ ਕਿਸੇ ਪਾਸੇ ਲੱਗਦੇ।
ਤੇ ਤੂੰ ਕਰਨਾ ਕੁਝ, ਆਪ ਤਾਂ ਤੂੰ ਅਵਾਰਾਗਰਦੀ ਕਰਦਾ ਰਹਿਣਾ।
ਵਾਰਾ ਕਰਨੀ ਥੋੜਾ ਕਰਦਾ ਵਾਂ ਮੈਂ, ਮਾੜਾ ਮੋਟਾ ਜਿਹਾ ਚੱਲ ਵੇਖਣਾ, ਕੰਮ ਕੁੰਮ ਹੀ ਕਰਨਾ, ਥੋੜਾ ਬਹੁਤਾ ਪੈਸਾ ਆ ਜਾਂਦਾ, ਚਲੋ ਖਰਚ ਖੁਰਚ ਲਈਦੇ।
ਹਾਂ। ਜਾ ਵੇ, ਕਿਹੜਾ ਕੰਮ ਕਰਦਾ ਤੂੰ?
ਮੰਮੀ ਏਦਾਂ ਵੀ ਨਾ ਕਰਿਆ ਕਰ।
ਸਾਰੇ ਸਾਡੇ ਘਰ ਦਾ ਖਰਚ ਤਾਂ ਤੇਰੇ ਸਹੁਰਿਓ ਤੇ ਉਹਦੇ ਸਹੁਰਿਓ ਚੱਲਣ ਡਿਆ। ਕੰਮ ਕਿਹੜਾ ਕਰਦਾ ਤੂੰ?
ਉਹ ਸੌ ਪੰਜਾਹ ਕਿਤੇ ਮਿਲ ਹੀ ਜਾਂਦਾ ਵਾ।
ਚੱਲ ਠੀਕ ਆ, ਤੇ ਮੇਰੀ ਗੱਲ ਸੁਣ, ਕਹਿ ਆਪਣੇ ਸਹੁਰਿਆਂ ਨੂੰ ਕਿ ਮੋਟਰਸਾਈਕਲ ਤੇ ਨਾ ਜਿੰਨਾ ਚਿਰ ਸਾਈਨ ਨਹੀਂ ਕਰਦੇ।
ਮੈਂ ਤਾਂ ਕਹਿੰਦਾ ਸਿੱਧੀ ਗੱਡੀ ਕਵਾਂ, ਮੋਟਰਸਾਈਕਲ ਰਹਿਣ ਹੀ ਦੇਵਾਂ ਤੇ ਮੋਟਰਸਾਈਕਲ ਲੈ ਲਈਏ।
ਨਹੀਂ, ਤੂੰ ਇੰਜ ਕਰ, ਤੂੰ ਚੁੱਪ ਹੀ ਕਰ, ਮੈਂ ਸਾਰੀ ਕਾਰਵਾਈ ਇੱਧਰ ਪਾਨੀ Shammi ਵੱਲ ਉਹਦੀ।
ਹਾਂ। ਅਮਨਾ ਨਾਲ।
ਆਹੋ, ਉਦੋਂ ਦੀ ਮਾਂ ਕਹਿੰਦੀ ਸੀ ਨਾ, ਅਮਨ ਆ ਲੈ ਚਾਬੀ ਗੱਡੀ ਦੀ, ਉਦੋਂ ਤਾਂ ਨਾ ਕਰਨਾ ਸਾਡਾ ਬਣਦਾ ਸੀ, ਤੇ ਹੁਣ ਕੰਨੇ ਆ।
ਹਾਂ। ਹੂੰ। ਗੱਡੀ ਇੱਧਰੋਂ ਲੈ ਲਓ ਤੇ ਮੋਟਰਸਾਈਕਲ ਫਿਰ ਮੈਂ ਇਹਨਾਂ ਕੋਲ ਲੈ ਲੈਣਾ।
ਵੇ ਮੋਟਰਸਾਈਕਲ ਨਾਲ ਆਇਆ, ਮੋਟਰਸਾਈਕਲ ਕਿੰਨੇ ਦਾ ਆਂਦਾ? ਚਾਲੀ ਪੰਜਾਹ ਹਜ਼ਾਰ ਤੱਕ ਜ਼ਿਆਦਾ ਵੱਧ ਆਂਦਾ ਈ।
ਓਏ ਆਹੋ, ਤੇ ਮੈਂ ਕਹਿਣ ਡਿਆ ਮੋਟਰਸਾਈਕਲ ਮੈਂ ਵਿਮਲ ਹੋਣਾ ਕੋਲ ਲੈ ਲੈਣਾ ਵਾ ਤੇ ਗੱਡੀ ਉਹਨਾਂ ਕੋਲ ਲੈ ਲਓ, ਅਮਨਾ ਨਾਲ ਲਓ।
ਸ਼ਦਾਈਏ, ਗੱਡੀ ਤੇ ਇੱਧਰ ਲੈ ਲਾਂਗੇ, ਉਧਰ ਤੂੰ ਉਹਨਾਂ ਦੀ ਜ਼ਮੀਨ ਲੈ। ਤੂੰ ਤੂੰ ਲੱਖ ਦੇ ਮਗਰ ਨਾ ਭੱਜ, ਤੂੰ ਲੱਖਾਂ ਮਗਰ ਭੱਜ।
ਹੂੰ। ਠੀਕ ਆ ਫਿਰ ਤੁਸੀਂ ਫਿਰ ਏਦਾਂ ਕਰੋ, ਗੱਡੀ ਇੱਧਰੋਂ ਲਓ ਹਾਂ ਤੇ ਮੈਂ ਫਿਰ ਜ਼ਮੀਨ ਦੇ ਦੁਆਲੇ ਹੀ ਹੁੰਦਾ।
ਬਸ ਤੂੰ ਉਹਨਾਂ ਨੇ ਕਾਰਵਾਈ ਕਦੋਂ ਕਰਨੀ ਮੈਨੂੰ ਇਹ ਦੱਸ, ਉਹ ਕਦੋਂ ਕਰਨਗੇ? ਅੱਜ ਕੱਲ ਤੈਨੂੰ ਪਤਾ ਉਹਦੀ ਮਾਂ ਆ ਗਈ ਸੀ, ਤੈਨੂੰ ਦੱਸਿਆ ਵਿਮਲ ਨੇ?
ਕਿਹਦੀ? ਵਿਮਲ ਦੀ ਮਾਂ ਆਈ?
ਹਾਂ, ਵਿਮਲ ਦੀ ਮਾਂ ਆਈ ਤੇ ਨਾਲ ਆਈ ਭਰਜਾਈ।
ਕੀ ਕਹਿੰਦੇ?
ਰਾਜੂ, ਮੈਂ ਤੈਨੂੰ ਕੀ ਦੱਸਾਂ, ਮੈਂ ਬਾਹਰੋਂ ਆਈ ਤੇ ਆਂਦਿਆਂ ਨੂੰ ਵੇਖਿਆ ਕਿ Shammi ਬੈਠੀ।
ਅੱਛਾ।
ਦੋ ਮਿੰਟ ਵਾਸਤੇ ਤਾਂ ਮੇਰੀ ਜਾਨ ਨਿਕਲ ਗਈ।
ਹੂੰ।
ਮੈਂ ਤੇ ਕਿਹਾ ਅੱਜ ਫਸ ਗਈ ਮੈਂ।
ਹੂੰ।
ਬਸ Shammi ਨੇ ਸਾਰੀ ਗੱਲ ਦੱਸਤੀ।
ਹੂੰ।
ਪਰ ਸ਼ੰਮੀ ਨੂੰ ਫਿਰ ਮੈਂ ਪਿਆਰ ਨਾਲ ਪੁੱਛਿਆ, ਸ਼ੰਮੀ ਨੇ ਕੋਈ ਵੀ ਗੱਲ ਨਹੀਂ ਸੀ ਕੀਤੀ।
ਅੱਛਾ। ਚਲੋ ਰੱਬ ਨੇ ਬਚਾ ਲਿਆ।
ਬਚਾ ਲਿਆ। ਉਹਨੂੰ ਸਾਡੇ ਤੇ ਭੋਰਾ ਜਿੰਨਾ ਵੀ ਨਹੀਂ ਸ਼ੱਕ ਪਿਆ।
ਹੂੰ।
ਜੇ ਕਿਤੇ ਸ਼ੱਕ ਪੈਂਦਾ ਨਾ ਉਹਨੂੰ ਸਾਡੇ ਤੇ, ਤੇ ਜਿਹੜਾ ਉਧਰੋਂ ਮਾਲ ਮੱਤਾ ਆਉਣਾ ਸੀ ਨਾ, ਉਹਦੇ ਹੱਥੋਂ ਜਾਣਾ ਸੀ। ਇੱਕ ਗੱਲ ਤੈਨੂੰ ਹੋਰ ਦੱਸਾਂ, ਪਹਿਲਾਂ ਮੈਨੂੰ ਬੜੀ ਭੋਲੀ ਜਿਹੀ ਲੱਗਦੀ ਹੁੰਦੀ ਸੀ ਇਹ।
ਹੂੰ। Shammi.
ਹਾਂ, ਪਰ ਇਹ ਆਪਾਂ ਗਲਤ ਆ ਸਾਰੇ ਚ, ਉਹ ਬਹੁਤ ਚੁਸਤ ਆ ਤੇ ਸਾਨੂੰ ਹਰ ਕਦਮ ਫੂਕ ਫੂਕ ਕੇ ਰੱਖਣਾ ਪੈਣਾ ਈ।
ਅੱਛਾ। ਆ ਤਾਂ ਫਿਰ ਹਰ ਗੱਲ ਫਿਰ ਫੂਕ ਫੂਕ ਕੇ ਕਰਿਆ ਕਰੋ ਨਾ। ਆਪਾਂ ਹੁਣ ਵੀ ਰੌਲਾ ਪਾਈ ਜਾਂਦੇ ਆ, ਕਿਤੇ ਫੇਰ ਨਾ ਸੁਣ ਲੈ ਕਿਤੇ ਉਹ।
ਦੂਜੀ ਗੱਲ, ਮੈਂ ਵੀ ਆਪਣੀ ਥੋੜੀ ਜਿਹੀ ਆਦਤ ਘਟਾਉਣੀ ਆ ਤੇ ਤੂੰ ਵੀ ਆਦਤ ਘਟਾ, ਉਹਨੂੰ ਘੱਟ ਮਾਰਿਆ ਕਰ ਵਿਮਲ ਨੂੰ।
ਹੂੰ। ਬਸ ਠੀਕ ਆ। ਅੱਛਾ।
ਹਾਂ,
ਉਹ ਵੀ ਗੱਲ ਕਰਦੀ ਸੀ ਕੋਈ?
ਉਹਨੇ ਕੀ ਗੱਲ ਕਰਨੀ, ਸ਼ੰਮੀ ਜਿਹੜੀ ਹੈ ਨਾ ਅੱਜ ਕੱਲ ਵਿਮਲ ਨਾਲ ਲੱਗ ਪਈ ਪਿਆਰ ਕਰਨ ਜ਼ਿਆਦਾ।
ਹੂੰ। ਅੱਛਾ।
ਹਾਂ, ਆਪਾਂ ਨੂੰ
ਕੋਈ ਨਹੀਂ।
ਸੁਚੇਤ ਰਹਿਣਾ ਚਾਹੀਦਾ।
ਚਲੋ ਠੀਕ ਆ, ਕੋਈ ਗੱਲ ਨਹੀਂ, ਆਪਾਂ ਸੁਚੇਤ ਨਾ। ਮੈਂ ਕਰਾਂ ਵਿਮਲ ਨਾਲ ਗੱਲ ਫਿਰ ਜਾ ਕੇ ਹੁਣ ਵੀ ਉਹ ਸੈਨ ਸੂਨ ਕਰੀਏ, ਕਿਸੇ ਪਾਸੇ ਲੱਗੀਏ।
ਚੁੱਪ ਕੀਤਾ ਰਹਿ, ਹਿਸਾਬ ਜੇ ਨਾਲ ਗੱਲ ਕਰੀ, ਕਿਉਂਕਿ ਹੁਣ ਇਹ ਵੇਖ ਲਈ ਕਿ ਸ਼ੰਮੀ ਉਹਦੇ ਏੜ ਗੇੜ ਨਾ ਹੋਵੇ, ਉਹਨੂੰ ਕਿਸੇ ਗੱਲ ਦਾ ਸ਼ੱਕ ਨਹੀਂ ਪੈਣਾ ਚਾਹੀਦਾ।
ਹਾਂ। ਹਿਸਾਬ ਨਾਲ ਹੀ ਕਰੂੰਗਾ। ਮੈਂ ਹਿਸਾਬ ਨਾਲ ਹੀ ਕਰੂੰਗਾ। ਠੀਕ ਆ।
ਜਿੱਦਣ ਉਹਨੂੰ ਪਤਾ ਲੱਗ ਗਿਆ,
ਹੂੰ।
ਉਦਣ ਕੰਮ ਬੜਾ ਖਰਾਬ ਹੋਣਾ ਹੈ।
ਚਲੋ ਠੀਕ ਹੈ, ਕੋਈ ਨਹੀਂ, ਹੁਣ ਚੁਕੰਨੇ ਹੋ ਕੇ ਕੰਮ ਕਰਨਾ ਪੈਣਾ ਵਾ। ਕਰਦਾ ਗੱਲ ਮੈਂ ਉਹਦੇ ਨਾਲ ਫਿਰ, ਹਨਾ।
ਠੀਕ ਆ। ਹਜੇ ਤੱਕ ਸ਼ੰਮੀ ਨਹੀਂ ਆਈ। ਅਮਨ ਤਾਂ ਕਹਿੰਦਾ ਸੀ ਬਸ ਮੰਮੀ ਆਪਾਂ ਗਏ ਤੇ ਆਏ, ਹਜੇ ਤੱਕ ਆ ਗਏ ਪੁੱਤਰ।
ਹਾਏ ਮੰਮੀ, ਬਾਜ਼ਾਰ ਕਾਹਦਾ ਜਾਈਦਾ, ਥੱਕ ਹੀ ਜਾਈਦਾ।
ਅਮਨ ਕਿੱਥੇ ਆ? ਅਮਨ ਨੇ ਵੇਖਣ ਡਿਆ।
ਉਹਨਾਂ ਨੂੰ ਮੰਮੀ ਫੋਨ ਆ ਗਿਆ ਸੀ ਤੇ ਉਹ ਫਿਰ ਉਧਰ ਪਰੇ ਚੱਲ ਗਏ। ਕਹਿੰਦੇ ਜੇ ਮੈਂ ਘਰ ਗਿਆ ਨਾ ਤੇ ਫੇਰ ਟਾਈਮ ਲੱਗ ਜਾਣਾ ਵਾ। ਮੈਂ ਕਿਹਾ ਫਿਰ ਤੁਸੀਂ ਚੱਲ ਜਾਓ, ਚੱਲ ਮੈਂ ਚੱਲ ਜੰਨੀ। ਇੱਥੇ ਮੈਨੂੰ ਮੋੜ ਤੇ ਲਾ ਗਏ ਸੀ, ਫਿਰ ਮੈਂ ਅੱਗੋਂ ਤੁਰ ਕੇ ਆ ਗਈ।
ਪੁੱਤਰ, ਇੰਨਾ ਬੜਾ ਸਮਾਨ ਆਹ ਕਾਹਦੇ ਲਿਫਾਫੇ ਚੁੱਕੇ ਈ?
ਮੰਮੀ ਸਮਾਨ ਲਿਆਂਦਾ ਵਾ। ਵਿਮਲ ਦੀਦੀ ਕਿੱਥੇ ਆ?
ਅੱਛਾ, ਵਿਮਲ ਦੀਦੀ ਪੁੱਤ ਮੈਨੂੰ ਤੇ ਵਿਖਾ।
ਹਾਂਜੀ।
ਵਿਮਲ ਦੀਦੀ ਨੂੰ ਕੀ ਕਰਨਾ ਵਿਖਾ ਕੇ, ਤੈਨੂੰ ਪਤਾ ਉਹਨੂੰ ਇਹੋ ਜਿਹੀਆਂ ਚੀਜ਼ਾਂ ਦਾ ਸ਼ੌਂਕ ਹੀ ਨਹੀਂ ਹੈਗਾ ਵੇਖਣ ਵਿਖਾਉਣ ਦਾ, ਪਰ ਹੈਗਾ ਕੀ ਮੈਨੂੰ ਵਿਖਾ ਦੇ ਸੀ।
ਕੋਈ ਗੱਲ ਨਹੀਂ ਮੰਮੀ ਜੀ, ਉਹਨਾਂ ਨੂੰ ਵੀ ਆ ਲੈਣ ਦਿਓ। ਵਿਮਲ ਦੀਦੀ ਕੀ ਕਰਦੇ ਪਏ? ਰੋਟੀ ਬਣਾਉਂਦੇ ਪਏ ਆ?
ਨਹੀਂ, ਉੱਥੇ ਬੈਠੀ ਬੁੱਠੀ ਹੋਣੀ ਆ।
ਵਿਮਲ ਦੀਦੀ
ਹਾਂ ਸ਼ਮੀ।
ਆਇਓ ਦੀਦੀ, ਬਹਿ ਜਾਓ। ਪਰੇ ਹੋਇਓ ਮੰਮੀ ਜੀ, ਇੱਥੇ ਬਿਠਾ ਲਾਂ ਉਹਨਾਂ ਨੂੰ। ਪਰੇ ਹੋਇਓ ਥੋੜਾ ਜਿਹਾ।
ਮੈਂ ਪਰੇ ਹੋਵਾਂ?
ਹਾਂਜੀ, ਥੋੜਾ ਜਿਹਾ ਪਰੇ ਹੋ ਜਾਓ।
ਕੋਈ ਗੱਲ ਨਹੀਂ ਸ਼ਮੀ, ਬੈਠੇ ਰਹਿਣ ਦੇ, ਇੱਥੇ ਹੀ ਵਿਖਾ ਦੇ ਮੰਮੀ ਤੈਨੂੰ।
ਆ ਜਾਓ ਦੀਦੀ, ਤੁਸੀਂ ਬੈਠੋ ਇੱਥੇ ਬੈਠੋ।
ਸ਼ਮੀ, ਬਹੁਤ ਸੋਹਣਾ ਸੂਟ ਆ।
ਵੇਖੋ, ਸੋਹਣਾ ਵਾ?
ਤੇਰਾ ਵਾ?
ਤੁਸੀਂ ਇਹ ਵੇਖੋ ਵੀ ਸੂਟ ਸੋਹਣਾ ਵਾ।
ਆ ਮੈਂ ਹਾਂ, ਬਹੁਤ ਸੋਹਣਾ।
ਮੇਰਾ ਹੁਣ ਆਇਆ ਸੂਟ, ਬੜਾ ਸੋਹਣਾ ਸੂਟ ਆ, ਮੈਨੂੰ ਰੰਗ ਜਚਣਾ ਵੀ ਬੜਾ ਹੈ ਵਾਲਾ। ਸ਼ਮੀ, ਮੇਰਾ ਹੈ ਨਾ ਇਹ?
ਦੀਦੀ, ਆ ਵੇਖੋ।
ਸ਼ਮੀ, ਆ ਵੀ ਬਹੁਤ ਸੋਹਣਾ ਹੈ।
ਸੋਹਣਾ ਰੰਗ ਪਸੰਦ ਹੈ?
ਹਾਂ। ਹਾਂ, ਬਹੁਤ ਵਧੀਆ। ਤੈਨੂੰ ਜਚਣਾ ਵੀ ਬੜਾ ਵਾ।
ਬੜਾ ਸੋਹਣਾ ਰੰਗ ਆ। ਉਹ ਤਾਂ ਤੇਰੇ ਸੂਟ ਆ, ਬੜੇ ਸੋਹਣੇ ਰੰਗ ਲੈ ਕੇ ਆਈ ਆ। ਮੇਰੀ ਧੀ ਦੀ ਚੁਆਇਸ ਹੀ ਬਹੁਤ ਵਧੀਆ ਹੈਗੀ ਹੈ।
ਆ ਵੇਖੋ ਦੀਦੀ, ਆ ਵੇਖੋ ਤੁਸੀਂ।
ਹਾਂ ਸ਼ਮੀ, ਆ ਤੇ ਬਹੁਤ ਸੋਹਣਾ ਵਾ।
ਸੋਹਣਾ ਲੱਗਾ?
ਹਾਂ।
ਆ ਮੇਰੀ ਧੀ ਦਾ ਹੈ, ਬਹੁਤ ਸੋਹਣਾ।
ਨਹੀਂ ਨਹੀਂ ਮੰਮੀ ਜੀ, ਤੁਹਾਨੂੰ ਗਲਤਫਹਿਮੀ ਹੋਈ ਆ। ਆ ਤਿੰਨੇ ਸੂਟ ਵਿਮਲ ਦੀਦੀ ਦੇ ਆ। ਫੜੋ ਦੀਦੀ।
ਸ਼ਮੀ, ਮੇਰੇ?
ਹਾਂ, ਇਹ ਇਹ ਤੁਸੀਂ ਸੀਨੇ ਦੇ ਕੇ ਆਓ।
ਮੈਂ ਕੀ ਕਰਨੇ ਸੀ, ਮੇਰੇ ਕੋਲ ਤੇ ਕਿੰਨੇ ਹੀ ਪਏ ਆ।
ਵੈਸੇ ਮੈਂ ਨਾ ਆਉਣ ਲੱਗੀ ਸੀਨੇ ਦੇ ਆਉਣ ਲੱਗੀ ਸੀ ਆਪਣੇ ਵਾਲੇ ਟੇਲਰ ਨੂੰ, ਫਿਰ ਮੈਂ ਕਿਹਾ ਦੀਦੀ ਨੇ ਨਾਪ ਵਗੈਰਾ ਵੀ ਦੇਣਾ ਵਾ ਤੇ ਨਾਲ ਹੀ ਆ ਜਾਣਗੇ ਮੇਰੇ, ਤੇ ਆਪਾਂ ਹੁਣ ਇਹ ਸੂਟ ਸੀਨੇ ਦੇਣੇ ਆ। ਕੀ ਤੁਸੀਂ ਝੱਲੇ ਜੇ ਬਣੇ ਰਹਿੰਦੇ ਹੋ ਯਾਰ? ਵਧੀਆ ਵਧੀਆ ਸੂਟ ਪਾਇਆ ਕਰੋ, ਇਹੋ ਤੇ ਉਮਰ ਹੁੰਦੀ ਆ ਪਾਉਣ ਹੰਡਾਉਣ ਦੀ। ਸਾਰਾ ਦਿਨ ਤੁਸੀਂ ਇਦਾਂ ਹੀ ਬਣੇ ਰਹਿੰਦੇ ਹੋ। ਮੈਂ ਜਿਉਂ ਇਸ ਘਰ ਚ ਆਈ ਆ ਨਾ ਮੰਮੀ ਜੀ, ਮੈਂ ਨਹੀਂ ਇਹਨਾਂ ਨੂੰ ਚੱਜ ਦਾ ਕੱਪੜਾ ਪਾਇਆ ਵੇਖਿਆ। ਸਾਰਾ ਦਿਨ ਕੰਮ 'ਚ ਹੀ ਘਸੱਡੀ ਫਿਰਦੇ ਨੇ ਆਪਣੇ ਆਪ ਨੂੰ। ਫੜੋ ਦੀਦੀ, ਇਹ ਸੂਟ ਆਪਾਂ ਸੀਨੇ ਦੇਣੇ ਆ।
ਸ਼ੰਮੀ, ਸ਼ੰਮੀ ਪੁੱਤ, ਇਹ ਇਸ ਤਰ੍ਹਾਂ ਦੇ ਸੂਟ ਨਹੀਂ ਪਾਉਂਦੀ ਆ, ਜਿਹੜੇ ਪਾਏ ਨਾ ਇਸ ਤਰ੍ਹਾਂ ਦੇ ਪਾਉਂਦੀ ਆ। ਇਹ ਨਹੀਂ ਕਿ ਇਹਨੂੰ ਮੈਂ ਲੈ ਕੇ ਨਹੀਂ ਦਿੰਦੀ। ਪਤਾ ਮੈਨੂੰ ਤਿੰਨ ਤਿੰਨ ਚਾਰ ਚਾਰ ਜਦੋਂ ਜਾਣਾ ਨਾ ਲਿਫਾਫੇ ਤਿੰਨ ਤਿੰਨ ਚਾਰ ਚਾਰ ਲਿਫਾਫੇ ਭਰ ਕੇ ਲਿਆ ਕੇ ਦਿੰਦੀ ਹੁੰਦੀ ਸੀ, ਪਰ ਪਾਉਂਦੀ ਇਸ ਤਰ੍ਹਾਂ ਦੇ ਆ। ਮੈਨੂੰ ਕੀ ਪਤਾ ਆ ਤੂੰ ਤਿੰਨ ਲੈ ਕੇ ਆਈ ਹੈ ਨਾ, ਮੈਂ ਤਾਂ ਕਿੰਨੇ ਕਿੰਨੇ ਸੂਟ ਲਿਆ ਕੇ ਦਿੰਦੀ ਰਹੀ ਆ। ਇਹਨੂੰ ਨੀ ਸ਼ੌਂਕ ਹੈਗਾ। ਆ ਫੜ, ਤੂੰ ਹੀ ਸਵਾ ਲਾ ਸੂਟ।
ਨਹੀਂ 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 ਮੰਮੀ ਜੀ, ਉਹਨਾਂ ਦੇ ਸੂਟ ਆ। ਦੀਦੀ ਪਾਓ ਲਿਫਾਫੇ, ਚੱਲ ਫੜੋ। ਇੱਕ ਮੇਰਾ ਰੈਡੀਮੇਡ ਆ, ਵਿੱਚ ਹੀ ਰਹਿਣ ਦਿਓ। ਮੰਮੀ ਆ ਵੇਖ ਲਓ, ਮੈਂ ਰੈਡੀਮੇਡ ਲਿਆਂਦਾ ਇੱਕ, ਵੇਖ ਲਓ ਮੇਰਾ ਸੂਟ ਸੋਹਣਾ।
ਪੁੱਤਰ, ਤੂੰ ਆਪਣਾ ਇੱਕ ਸੂਟ ਤੇ ਇਹਦੇ ਤਿੰਨ ਸੂਟ ਲੈ ਕੇ ਆਈ ਹੈ।
ਹਾਂਜੀ ਹਾਂਜੀ ਮੰਮੀ, ਮੈਂ ਉਹਨਾਂ ਦੇ ਤਿੰਨ ਸੂਟ ਤਾਂ ਲੈ ਕੇ ਆਈ ਆ ਕਿ ਉਹਨਾਂ ਕੋਲ ਕੋਈ ਕੱਪੜਾ ਨਹੀਂ ਹੈਗਾ ਪਾਉਣ ਨੂੰ। ਮੇਰੇ ਕੋਲ ਤੇ ਅੱਗੇ ਪਤਾ ਨਹੀਂ ਕਿੰਨੇ ਸੂਟ ਨੇ, ਉਧਰੋਂ ਮੰਮੀ ਜੀ ਨੇ ਪਤਾ ਨਹੀਂ ਮੇਰੇ ਕਿੰਨੇ ਖਰੀਦ ਕੇ ਰੱਖੇ ਆ, ਤੇ ਦੀਦੀ ਵਿਚਾਰਿਆਂ ਨੇ ਇਹੋ ਹੀ ਸੂਟ ਪਾਏ ਹੁੰਦੇ ਆ। ਮੈਂ ਇਸ ਕਰਕੇ ਇਹਨਾਂ ਵਾਸਤੇ ਲੈ ਕੇ ਆਈ ਆ।
ਪੁੱਤ, ਇਹਨੂੰ ਉਸ ਤਰ੍ਹਾਂ ਆਦਤ ਆ ਇਸ ਤਰ੍ਹਾਂ ਦੇ ਕੱਪੜੇ ਪਾਉਣ ਦੀ।
ਨਹੀਂ ਮੰਮੀ ਜੀ, ਜੇ ਅਸੀਂ ਉਹਨਾਂ ਨੂੰ ਲੈ ਕੇ ਦਵਾਂਗੇ ਨਾ ਤੇ ਫਿਰ ਉਹ ਪਾਉਣਗੇ ਵੀ। ਕਿਉਂ ਨਹੀਂ ਪਾਉਣਗੇ ਦੀਦੀ? ਦੀਦੀ ਤੁਸੀਂ ਕਿਉਂ ਨਹੀਂ ਪਾਓਗੇ ਸੂਟ? ਆ ਨਾ ਹਾਂ ਪਾਇਓ ਭਲਾ, ਮੇਰੇ ਤੋਂ ਬੁਰਾ ਕੋਈ ਨਹੀਂ ਆ ਜੇ ਆ ਸੂਟ ਨਾ ਸਵਾ ਕੇ ਪਾਏ ਤੇ ਫਿਰ ਮੈਂ ਕਰੂੰਗੀ ਤੁਹਾਡੇ ਨਾਲ ਗੱਲ। ਕਿਉਂ ਨਹੀਂ ਪਾਉਣੇ ਦੱਸ?
ਸ਼ਮੀ, ਤੂੰ ਐਵੇਂ ਇੰਨੀ ਖੇਚਲ ਕੀਤੀ ਆ, ਮੈਂ ਕੀ ਕਰਨੇ ਸੀ ਇੰਨੇ ਸੂਟ, ਕਿੰਨੇ ਤੇ ਮੇਰੇ ਕੋਲ ਸੂਟ ਪਏ ਆ।
ਆ ਵੇਖ ਲੈ, ਕਹਿਣ ਦੇ ਨਾ ਕਿੰਨੇ ਸੂਟ ਪਾਏ ਆ, ਇਹ ਖੁਦ ਨਹੀਂ ਪਾਉਂਦੀ।
ਇਹਨੇ ਕੰਮ ਕਾਰ ਕਰਨਾ ਹੁੰਦਾ ਨਾ, ਤਦ ਕਰਕੇ ਇਸ ਤਰ੍ਹਾਂ ਦੇ ਕੱਪੜੇ ਪਾਉਂਦੀ। ਕੰਦੀ ਅਸਲ 'ਚ ਇਹ ਕੰਦੀ ਆ ਕਿ ਨਵੇਂ ਕੱਪੜੇ ਮੰਮੀ ਖਰਾਬ ਹੋ ਜਾਂਦੇ, ਤਦ ਕਰਕੇ ਮੈਂ ਪਾਉਂਦੀ ਆ। ਤੂੰ ਸਮਝ ਨਾ ਗੱਲ।
ਵੇਖੋ ਦੀਦੀ, ਕੰਮ ਦੀ ਕਿਹੜੀ ਗੱਲ ਆ, ਜ਼ਰੂਰੀ ਥੋੜੀ ਤੁਸੀਂ ਸਾਰਾ ਦਿਨ ਕੰਮ 'ਚ ਹੀ ਘਸੱਡੇ ਰਹਿਣਾ ਵਾ। ਜਿੰਨਾ ਕੁ ਤੁਹਾਡੇ ਕੋਲ ਕੰਮ ਹੁੰਦਾ ਵਾ ਨਾ, ਤੁਸੀਂ ਓਨਾ ਕੁ ਕਰਿਆ ਕਰੋ, ਬਾਕੀ ਕੰਮ ਮੈਂ ਵੀ ਤੁਹਾਡੇ ਨਾਲ ਕਰਾਇਆ ਕਰੂੰਗੀ। ਤੇ ਸੋਹਣਾ ਬੜਾ ਸੂਟ ਸਾਟ ਪਾ ਕੇ ਤੇ ਐ ਤਿਆਰ ਸ਼ਿਆਰ ਹੋ ਕੇ ਰਿਹਾ ਕਰੋ। ਜੇ ਐਸ ਉਮਰੇ ਨਹੀਂ ਪਾਉਣਾ ਤੇ ਕਦੋਂ ਪਾਓਗੇ ਤੁਸੀਂ? ਵਧੀਆ ਬਣ ਕੇ ਰਿਹਾ ਕਰੋ। ਮੇਰੇ ਮਨ 'ਚ ਬੜੀ ਰੀਝ ਆ ਵੀ ਤੁਸੀਂ ਵੀ ਐ ਤਿਆਰ ਸ਼ਿਆਰ ਹੋ ਕੇ ਰਹੋ। ਆ ਪਾ ਲਓ ਸੂਟ ਲਿਫਾਫੇ 'ਚ ਤੇ ਆਪਾਂ ਸੀਨੇ ਦੇਣ ਚੱਲਦੇ ਹਾਂ ਠਹਿਰ ਕੇ, ਠੀਕ ਹੈ? ਹਾਂ,
ਕੋਈ ਗੱਲ ਨਹੀਂ Shammi, ਚੱਲਦੇ ਆ।
ਜਾਓ ਦੀਦੀ, ਮੈਨੂੰ ਘੁੱਟ ਕੇ ਪਾਣੀ ਲਿਆ ਦਿਓ ਨਾਲੇ। ਆ ਚੁੱਕ ਲਓ ਸਾਰਾ ਕੁਝ। ਮੰਮੀ, ਮੇਰਾ ਸੂਟ ਸੋਹਣਾ ਲੱਗਾ, ਰੈਡੀਮੇਡ ਸੀ ਜਿਹੜਾ? ਮੰਮੀ ਜੀ, ਮੈਂ ਆਪ ਹੀ ਆਪਣੇ ਵਾਸਤੇ ਇੱਕ ਸੂਟ ਲੈ ਕੇ ਆਈ ਹਾਂ। ਮੇਰੇ ਕੋਲ ਅੱਗੇ ਬੜੇ ਕੱਪੜੇ ਪਏ ਆ, ਫਿਰ ਐਵੇਂ ਪਏ ਪਏ ਨਾ ਬਾਅਦ ਵਿੱਚ ਪਾਉਣ ਨੂੰ ਮਨ ਹੀ ਨਹੀਂ ਕਰਦਾ।
ਤੇ ਪੁੱਤਰ, ਉਹਦੇ ਕੋਲ ਤਾਂ ਕਿੰਨੇ ਸੂਟ ਪਏ ਜਿਹੜੇ ਤੂੰ ਤਿੰਨ ਸੂਟ ਲਿਆਂਦੇ। ਚੱਲ ਜੇ ਤੂੰ ਮਨ ਹੀ ਰੱਖਣਾ ਸੀ ਉਹਦਾ ਤੇ ਇੱਕ ਸੂਟ ਲਿਆ ਲੈਂਦੀ, ਤਿੰਨ ਸੂਟ ਲਿਆਉਣ ਦੀ ਕੀ ਲੋੜ ਪਈ ਸੀ? ਐਵੇਂ ਨਜਾਇਜ਼ ਪੈਸੇ ਖਰਚ ਕਰਦੀ ਰਹਿੰਦੀ ਹੈ।
ਨਹੀਂ ਨਹੀਂ ਮੰਮੀ ਜੀ, ਮੈਂ ਨਾ ਰੋਜ਼ ਹੀ ਨੋਟ ਕਰਦੀ ਆ ਇਹ ਗੱਲ, ਉਹਨਾਂ ਵਿਚਾਰੇ ਪਤਾ ਨਹੀਂ ਕਿੱਦਾਂ ਦੇ ਬਣੇ ਰਹਿੰਦੇ ਆ। ਵੈਸੇ ਵੀ ਮੰਮੀ ਏਦਾਂ ਲੱਗਦਾ ਰਹਿੰਦਾ ਹੈ ਜਿੱਦਾਂ ਉਹ ਖੁਸ਼ ਜੇ ਨਹੀਂ ਹੈਗੇ ਘਰ 'ਚ। ਪਤਾ ਨਹੀਂ ਕਿਉਂ ਮੈਨੂੰ ਹੋਰ ਹੀ ਤਰ੍ਹਾਂ ਹੁੰਦਾ ਉਹਨਾਂ ਨਾਲ ਵੇਖ ਕੇ। ਮੈਂ ਸੋਚਿਆ ਅੱਜ ਉਹਨਾਂ ਵਾਸਤੇ ਕੱਪੜੇ ਲੈ ਕੇ ਜਾਨੀ ਆ। ਅਮਨ ਵੀ ਮੈਨੂੰ ਕਹਿਣ ਡੇ ਸੀ, ਕਹਿੰਦੇ ਤੂੰ ਤਾਂ ਕਹਿਣ ਡਈ ਸੀ ਮੈਂ ਆਪਣੇ ਲਈ ਸੂਟ ਲੈਣੇ ਆ। ਮੈਂ ਕਿਹਾ ਮੈਂ ਦੀਦੀ ਵਾਸਤੇ ਲੈਣ ਆਈ ਸੀ ਚੇਚਾ ਅੱਜ, ਆਪਣਾ ਤੇ ਮੈਂ ਵੈਸੇ ਹੀ ਇੱਕ ਲੈ ਲਿਆ।
ਤੇ ਅਮਨ ਨੂੰ ਵੀ ਨਹੀਂ ਪਤਾ ਸੀ ਕਿ ਤੂੰ ਉਹਦੇ ਸੂਟ ਲੈਣ ਲੱਗੀ ਸੀ?
ਨਹੀਂ, ਉਹਨਾਂ ਨੂੰ ਪਤਾ ਲੱਗ ਗਿਆ ਸੀ ਬਾਅਦ ਵਿੱਚ। ਉਹ ਇਹੀ ਕਹਿਣ ਡੇ, ਕਹਿੰਦੇ ਕਿਹਦੇ ਲਈ ਖਰੀਦੇ ਇੰਨੇ? ਮੈਂ ਕਿਹਾ ਦੀਦੀ ਵਾਸਤੇ ਖਰੀਦੇ ਆ। ਕੁਛ ਨਹੀਂ ਕਿਹਾ ਉਹਨਾਂ ਨੇ, ਕੀ ਕਹਿਣਾ ਸੀ ਮੈਨੂੰ।
Shammi, ਵੇਖ ਪੁੱਤ, ਮੈਂ ਤੈਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੂੰ ਐਵੇਂ ਨਜਾਇਜ਼ ਖਰਚਾ ਨਾ ਕਰਿਆ ਕਰ। ਪਤਾ ਕੀ, ਇਸ ਤਰ੍ਹਾਂ ਤੇਰੀ ਮੰਮੀ ਕੀ ਕਹੇਗੀ, ਪੈਸੇ ਸਾਡੇ ਤੇ ਆਪਣੇ ਘਰ 'ਚ ਵਰਤੀ ਜਾਂਦੀ ਪੁੱਤ।
ਨਹੀਂ ਨਹੀਂ ਮੰਮੀ ਜੀ, ਮੰਮੀ ਜੀ ਨਹੀਂ ਇਦਾਂ ਦੇ ਹੈਗੇ, ਉਹ ਤਾਂ ਸਗੋਂ ਖੁਸ਼ ਹੁੰਦੇ ਆ। ਉਹ ਮੈਨੂੰ ਹਮੇਸ਼ਾ ਇਹੋ ਸਿੱਖਿਆ ਦਿੰਦੇ ਆ ਕਿ ਪੁੱਤ ਹੁਣ ਤੇਰਾ ਉਹੋ ਹੀ ਘਰ ਆ ਤੇ ਦਰਾਣੀ ਜਠਾਣੀ ਭੈਣਾਂ ਵਾਂਗੂ ਰਿਹਾ ਕਰੋ ਤੁਸੀਂ ਦੋਵੇਂ।
ਪੁੱਤ ਪੁੱਤ ਤੂੰ ਤੈਨੂੰ ਭੈਣ ਸਮਝਦੀ, ਪਰ ਉਹ ਨਹੀਂ ਨਾ ਸਮਝਦੀ ਤੈਨੂੰ ਭੈਣ। ਮੇਰੀ ਗੱਲ ਸੁਣ, ਤੂੰ ਹੁਣ ਇੰਨੇ ਕੱਪੜੇ ਲਿਆ ਕੇ ਦਿੱਤੇ, ਉਹਨੇ ਵੇਖੀ ਜਦੋਂ ਉਹਨੂੰ ਕਿਤੇ ਦੌਰਾ ਪੈ ਗਿਆ ਨਾ, ਉਹਨੇ ਕੱਪੜੇ ਪਾੜ ਦੇਣੇ, ਇਹ ਗੱਲ ਪੱਕੀ ਵੇਖ ਲੈ। ਮੈਂ ਤਾਂ ਸਿੱਧੀ ਤੈਨੂੰ ਗੱਲ ਦੱਸਣ ਡਈ ਆ, ਇਹੋ ਜਿਹੇ ਕੱਪੜੇ ਤਦ ਪਵਾਉਣੀ ਆ, ਦਸ ਦਸ ਬਾਰਾਂ ਬਾਰਾਂ ਹਜ਼ਾਰ ਦਾ ਇੱਕ ਸੂਟ ਲਿਆ ਕੇ ਦਿੱਤਾ, ਜਦੋਂ ਉਹਨੂੰ ਦੌਰਾ ਪੈਂਦਾ ਨਾ ਆਪਣੇ ਕੱਪੜੇ ਪਾੜ ਦਿੰਦੀ ਹੈ, ਕੈਂਚੀ ਨਾਲ ਕੱਪੜੇ ਵੱਢ ਦਿੰਦੀ ਹੈ। ਜਦੋਂ ਉਹਨੇ ਤੇਰੇ ਕੱਪੜੇ ਪਾੜਤੇ ਨਾ, ਅੜੇ ਤੂੰ ਨਵੇਂ ਲਿਆ ਕੇ ਦਿੱਤੇ ਆ, ਫਿਰ ਪੁੱਤ ਤੇਰੇ ਮਨ ਤੇ ਬੜਾ ਦੁੱਖ ਹੋਣਾ ਹੈ ਕਿ ਮੈਂ ਆਪਣੀ ਵੱਡੀ ਭੈਣ ਨੂੰ ਸੂਟ ਲਿਆ ਕੇ ਦਿੱਤੇ ਤੇ ਉਹਨੇ ਪਾੜਤੇ। ਤੂੰ ਤਾਂ ਉਹਨੂੰ ਭੈਣ ਸਮਝਦੀ, ਪਰ ਉਹ ਨਹੀਂ ਨਾ ਤੈਨੂੰ ਸਮਝਦੀ, ਇਹ ਗੱਲ ਸੋਚ, ਫਿਰ ਤੈਨੂੰ ਦੁੱਖ ਬੜਾ ਲੱਗਣਾ ਈ। ਐਸ ਕਰਕੇ ਮੈਂ ਤੈਨੂੰ ਕੰਨੀ ਧੀਏ ਕਿ ਤੂੰ ਇੰਨਾ ਪਿਆਰ ਨਾ ਉਹਦੇ ਨਾਲ ਪਾ। ਤੂੰ ਪਿਆਰ ਕਰਦੀ ਪਰ ਉਹ ਨਹੀਂ ਕਰਦੀ ਪਿਆਰ। ਜਦੋਂ ਉਹਨੂੰ ਦੌਰਾ ਪੈਂਦਾ ਉਹ ਤਾਂ ਭੁੱਲ ਜਾਂਦਾ।
ਨਾ ਮੰਮੀ ਜੀ, ਪਰਮਾਤਮਾ ਸੱਚੇ ਪਾਤਸ਼ਾਹ ਮਿਹਰ ਰੱਖੇ, ਉਹਨਾਂ ਨੂੰ ਇਦਾਂ ਦਾ ਕੁਛ ਨਾ ਹੋਵੇ।
ਕੋਈ ਗੱਲ ਨਹੀਂ, ਉਹ ਠੀਕ ਰਹਿਣਗੇ ਮੰਮੀ, ਐਵੇਂ ਦਾ ਕੁਛ ਨਹੀਂ ਹੁੰਦਾ ਉਹਨਾਂ ਨੂੰ, ਤੁਸੀਂ ਟੈਨਸ਼ਨ ਨਾ ਲਓ। ਇਹ ਥੋੜੀ ਹੁਣ ਉਹਨਾਂ ਨੂੰ ਆਪਾਂ ਕੋਈ ਚੀਜ਼ ਹੀ ਨਹੀਂ ਲਿਆ ਕੇ ਦੇਣੀ ਵਿਚਾਰਿਆਂ ਨੂੰ। ਉਹਨਾਂ ਦਾ ਵੀ ਤੇ ਦਿਲ ਕਰਦਾ ਨਾ ਨਵੀਆਂ ਨਵੀਆਂ ਚੀਜ਼ਾਂ ਪਾਉਣ ਨੂੰ। ਹਰ ਇੱਕ ਬੰਦੇ ਨੂੰ ਮੰਮੀ ਚਾਅ ਆਉਂਦਾ ਵਾ ਮਨ 'ਚ।
ਹਾਂ ਹਾਂ ਪੁੱਤ, ਪਰ ਮੇਰੀ ਗੱਲ ਸੁਣ ਪੁੱਤ, ਉਹਦੇ ਵਿਆਹ ਨੂੰ ਤਾਂ ਬੜੀ ਦੇਰ ਹੋ ਗਈ ਹੈ ਤੇ ਸਾਰੇ ਚਾਅ ਮੈਂ ਉਹਦੇ ਤੇ ਪੂਰੇ ਕੀਤੇ ਆ, ਹੁਣ ਤਾਂ ਚਾਅ ਮੈਂ ਤੇਰੇ ਪੂਰੇ ਕਰਨੇ ਆ।
ਲਓ, ਤੁਸੀਂ ਸੂਟ ਹੀ ਖਿਲਾਰ ਕੇ ਵੇਖੀ ਜਾਂਦੇ ਹੋ ਦੀਦੀ।
ਸ਼ਮੀ, ਮੈਨੂੰ ਨਾ ਅੱਜ ਬੜੀ ਖੁਸ਼ੀ ਹੋਣ ਡਈ ਆ ਕਿ ਕੋਈ ਮੇਰੇ ਵਾਸਤੇ ਕੋਈ ਚੀਜ਼ ਲੈ ਕੇ ਆਇਆ। ਜੋ ਮੈਂ ਇਸ ਘਰ ਚ ਆਈ ਆ ਨਾ, ਮੈਨੂੰ ਕਦੀ ਕਿਸੇ ਨੇ ਪਿਆਰ ਨਾਲ ਕੋਈ ਚੀਜ਼ ਨਹੀਂ ਦਿੱਤੀ ਕਿ ਆਹ ਲੈ ਵਿਮਲ, ਤੇਰੇ ਵਾਸਤੇ ਲਿਆਏ ਆ। ਪਰ ਤੂੰ ਅੱਜ ਮੇਰੇ ਵਾਸਤੇ ਸੂਟ ਲੈ ਕੇ ਆਈ ਆ, ਮੈਨੂੰ ਬੜੀ ਖੁਸ਼ੀ ਹੋਈ ਆ, ਮੈਂ ਤੈਨੂੰ ਦੱਸ ਨਹੀਂ ਸਕਦੀ। ਉਹ ਵੀ ਇੰਨੇ ਪਿਆਰੇ ਪਿਆਰੇ ਸੂਟ ਆ, ਮੈਨੂੰ ਬੜੇ ਚੰਗੇ ਲੱਗਣ ਡਏ ਆ।
ਦੀਦੀ, ਤੁਹਾਨੂੰ ਜਦੋਂ ਵੀ ਕੋਈ ਚੀਜ਼ ਚਾਹੀਦੀ ਹੁੰਦੀ ਹੈ ਨਾ, ਤੁਸੀਂ ਮੈਨੂੰ ਦੱਸ ਦਿਆ ਕਰੋ। ਇਹ ਕਿਹੜੀ ਤੁਸੀਂ ਗੱਲ ਕੀਤੀ ਆ? ਜੋ ਤੁਹਾਨੂੰ ਚਾਹੀਦਾ ਨਾ, ਅੱਜ ਤੋਂ ਬਾਅਦ ਤੁਸੀਂ ਮੈਨੂੰ ਕਿਹਾ ਕਰੋ, ਮੈਂ ਤੁਹਾਨੂੰ ਉਸੇ ਵੇਲੇ ਲੈ ਕੇ ਦਿਆ ਕਰਾਂਗੀ। ਜਦੋਂ ਜਦੋਂ ਮੈਂ ਆਪਣੀ ਚੀਜ਼ ਲੈ ਕੇ ਆਵਾਂਗੀ, ਨਾਲ ਹੀ ਤੁਹਾਡੀ ਲੈ ਕੇ ਆਵਾਂਗੀ। ਤੁਸੀਂ ਇੱਦਾਂ ਕਿਉਂ ਸੋਚਣ ਡੇ ਜੇ?
ਮੈਨੂੰ ਬਸ ਹਮ, ਨਹੀਂ ਕੋਈ ਨਹੀਂ, ਬਸ ਠੀਕ ਆ, ਮੈਂ ਤੈਨੂੰ ਦੱਸ ਦਿਆ ਕਰੂੰਗੀ ਜੇ ਕੋਈ ਮੈਨੂੰ ਚੀਜ਼ ਚਾਹੀਦੀ ਹੋਊਗੀ, ਠੀਕ ਆ? ਪਰ ਹੁਣ ਨਾ ਤੂੰ ਹੁਣ ਕੁਛ ਲਿਆਈ, ਠੀਕ ਆ?
ਕੀ ਕਹਿਣ ਲੱਗੇ ਸੀ? ਪਹਿਲੇ ਮੈਨੂੰ ਦੱਸੋ ਕੀ ਕਹਿਣ ਲੱਗੇ ਸੀ?
ਨਹੀਂ ਨਹੀਂ, ਕੁਛ ਨਹੀਂ ਕਹਿਣਾ ਕੀ ਸੀ ਮੈਂ, ਬਸ ਉਦਾਂ ਹੀ। ਸੂਟ ਬੜੇ ਸੋਹਣੇ ਆ।
ਪਸੰਦ ਆ ਨਾ?
ਹਾਂ, ਬਹੁਤ ਸੋਹਣੇ ਆ।
ਚੱਲ ਆਪਾਂ ਠਹਿਰ ਕੇ ਨਾ ਸੀਨੇ ਦੇ ਕੇ ਆਉਨੇ ਆ, ਠੀਕ ਆ?
ਠੀਕ ਆ।
ਹਾਂ, ਬੁਟੀਕ ਵਾਲੀ ਨੂੰ। ਕਿ ਆਪਣੀ ਭਾਬੀ ਕੋ ਸਵਾਉਣੇ ਜੇ? ਦੱਸ ਦੋ। ਜੇ ਆਪਣੀ ਭਾਬੀ ਕੋ ਸਵਾਉਣੇ ਆ ਤੇ ਭਾਬੀ ਨੂੰ ਸੀਨੇ ਦੇ ਦਿਓ, ਅਸੀਂ ਉਹਨਾਂ ਨੂੰ ਵੀ ਸਵਾਈ ਦੇ ਦਾਂਗੇ। ਇਦਾਂ ਦੀਦੀ ਚੰਗਾ ਨਹੀਂ ਲੱਗਦਾ ਕਿ ਫਿਰ ਵੀ ਤੁਹਾਨੂੰ ਪਤਾ ਮਿਹਨਤ ਤੇ ਉਹਨਾਂ ਨੇ ਵੀ ਕਰਨੀ ਆ ਨਾ। ਸਵਾਈ ਸਾਰੀ ਮੈਂ ਦੇ ਦੂੰਗੀ ਉਹਨਾਂ ਨੂੰ, ਤੁਸੀਂ ਭਾਵੇਂ ਭਾਬੀ ਕੋ ਸਵਾ ਲਓ।
ਕੋਈ ਗੱਲ ਨਹੀਂ ਸ਼ਮੀ, ਭਾਬੀ ਜੀ ਵੀ ਬੜੇ ਸੋਹਣੇ ਸੂਟ ਸੀਂਦੇ ਆ, ਉਹਨਾਂ ਦੀ ਕਟਿੰਗ ਬਹੁਤ ਵਧੀਆ ਵਾ।
ਚੱਲ ਫਿਰ ਆਪਾਂ ਇਦਾਂ ਕਰਾਂਗੇ, ਕੱਲ ਭਾਬੀ ਨੂੰ ਸੀਨੇ ਦੇਵਾਂਗੇ, ਨਾਲੇ ਮਿਲ ਗਿਲ ਆਵਾਂਗੇ।
ਚਲੋ ਠੀਕ ਆ, ਨਾਲੇ ਤੂੰ ਵੀ ਮਿਲ ਆਵੀਂ ਉਹਨਾਂ ਨੂੰ ਜਾ ਕੇ, ਘਰ ਵੇਖ ਆਈ ਨਾਲੇ ਸਾਡਾ।
ਆਹੋ, ਚੱਲ ਠੀਕ ਆ, ਟੈਨਸ਼ਨ ਕਾਹਤੋਂ ਲੈਂਦੀ ਤੂੰ?